ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari punjabdi channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਟੂਲ ਦੀ ਕਢਾਈ ਦਾ ਬਹੁਤ ਸੋਹਣਾ ਸੂਟ ਰੈਡੀ ਕਰਨਾ ਦੱਸਾਂਗੇ। ਇਹਦੀ ਸਾਰੀ ਤੁਹਾਨੂੰ ਮਾਰਕਿੰਗ ਤੇ ਕਿਵੇਂ ਇਹਦੇ ਉੱਤੇ ਕਢਾਈ ਕਰਨੀ ਹੈ, ਉਹ ਸਾਰਾ ਕੁਝ ਦੱਸਾਂਗੇ। ਚਲੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਆਪਾਂ 2-2 ਇੰਚ, 2.5-2.5 ਇੰਚ ਦੀ ਮਾਰਕਿੰਗ ਕਰ ਲਾਂਗੇ। ਆਪਾਂ ਡਾਟਸ ਲਗਾ ਲਾਂਗੇ 2.5-2.5 ਇੰਚ ਦੀਆਂ। ਦੇਖੋ, ਇਹ ਆਪਣੀਆਂ ਹੋ ਗਈਆਂ। ਹੁਣ ਆਪਾਂ ਕੀ ਕਰਨਾ ਆ? ਹੁਣ ਆਪਾਂ ਇਹ 2.5 ਇੰਚ ਦੇ ਮਤਲਬ ਬਿਲਕੁਲ ਸੈਂਟਰ ਦੇ ਵਿੱਚੋਂ ਆਪਾਂ 1 ਇੰਚ ਉੱਪਰ ਨੂੰ ਮਾਰਕਿੰਗ ਕਰ ਲਾਂਗੇ। ਬਿਲਕੁਲ ਸੈਂਟਰ ਚੋਂ ਜਾਣਾ ਆ, 1 ਇੰਚ ਉੱਪਰ ਨੂੰ ਡਾਟ ਲਗਾ ਲਾਂਗੇ। ਹਾਂਜੀ, ਐਦਾਂ ਆਪਾਂ 1-1 ਇੰਚ ਦੀਆਂ ਬਿਲਕੁਲ 2.5 ਇੰਚ ਦੇ ਸੈਂਟਰ ਦੇ ਵਿੱਚ ਡਾਟਾਂ ਲਗਾ ਲਾਂਗੇ ਉੱਪਰ ਨੂੰ। ਜੀ ਦੇਖੋ, ਹੁਣ ਆਪਾਂ ਐਦਾਂ ਹੀ 1-1 ਇੰਚ ਉੱਪਰ ਨੂੰ ਤੇ 2.5 ਇੰਚ ਚੌੜੀ ਤੇ 1 ਇੰਚ ਲੰਬੀ ਆਪਾਂ ਐਦਾਂ ਡਾਟ ਲਗਾਤੀ। ਹੁਣ ਆਪਾਂ ਇਹਨੂੰ ਕੀ ਕਰਾਂਗੇ? ਐਦਾਂ ਸਕੇਲ ਦੀ ਮਦਦ ਨਾਲ ਐਦਾਂ ਮਾਰਕਿੰਗ ਕਰ ਲਾਂਗੇ। ਮਤਲਬ ਆਪਾਂ ਕੀ ਕਰਨਾ, ਇਹਦੇ ਵਿੱਚ ਛੋਟੇ ਛੋਟੇ ਜਿਗ ਜੈਗ ਬਣਾ ਲਾਂਗੇ। ਬਹੁਤ ਸੋਹਣਾ ਸੂਟ ਹੈ ਜਿਹੜਾ ਬਣ ਕੇ ਤਿਆਰ ਹੋਊਗਾ। ਇਸ ਤਰੀਕੇ ਨਾਲ ਸਾਰੇ ਦੇ ਵਿੱਚ ਆਪਾਂ ਇਦਾਂ ਜਿਗ ਜੈਗ ਬਣਾ ਲੈਣਾ ਆ। ਹਾਂਜੀ, ਦੇਖੋ, ਐਵੇਂ ਆਪਾਂ 2.5 ਇੰਚ ਇੱਧਰ ਨੂੰ, 1 ਇੰਚ ਉੱਪਰ ਨੂੰ ਆਪਾਂ ਇੱਦਾਂ ਮਾਰਕਿੰਗ ਕਰ ਲਈ। ਜਿੰਨਾ ਵੀ ਆਪਾਂ ਆਪਣਾ ਘੇਰਾ ਰੱਖਣਾ ਆ ਸ਼ਰਟ ਦਾ, ਓਨੇ ਤੇ ਆਪਾਂ ਐਵੇਂ ਮਾਰਕਿੰਗ ਕਰ ਲਾਂਗੇ। ਹੁਣ ਆਪਾਂ ਇਸ ਤੋਂ ਬਾਅਦ ਕੀ ਕਰਨਾ? ਹੁਣ ਆਪਾਂ ਜਿਹੜਾ ਇਹ ਬਣਾਇਆ, ਜਿਹੜੇ ਇਹਦੇ ਉੱਪਰਲੀ ਸਾਈਡ ਆ, ਇੱਥੋਂ ਹੀ ਆਪਾਂ 1 ਇੰਚ ਆਪਾਂ ਫੇਰ ਲੈ ਲਾਂਗੇ। ਇੱਧਰ ਨੂੰ ਵੀ ਆਪਾਂ 1-1 ਇੰਚ ਦੀ ਸਾਰੇ ਤੇ ਮਾਰਕਿੰਗ ਕਰ ਲਾਂਗੇ ਇਸ ਤਰੀਕੇ ਨਾਲ। ਦੇਖੋ, ਇਸ ਤਰੀਕੇ ਨਾਲ ਹੋ ਗਈ। ਹੁਣ ਆਪਾਂ ਇੱਥੋਂ 1 ਇੰਚ ਰੱਖ ਲਿਆ। ਹੁਣ ਆਪਾਂ ਇਸ ਤਰ੍ਹਾਂ ਆਹ ਦੂਸਰੇ ਪਾਰਟ ਤੋਂ ਵੀ ਆਪਾਂ ਉੱਪਰ ਨੂੰ 1 ਇੰਚ ਰੱਖ ਲਾਂਗੇ ਐਦਾਂ।
ਐਦਾਂ ਸਾਰਿਆਂ ਦੇ ਵਿੱਚ ਆਪਾਂ 1-1 ਇੰਚ ਦੀ ਮਾਰਕਿੰਗ ਕਰ ਲਾਂਗੇ। ਹੁਣ ਕੀ ਕਰਾਂਗੇ ਆਪਾਂ, ਇਹ ਉੱਪਰਲੇ ਜਿਗ ਜੈਗ ਨੂੰ ਵੀ ਆਪਾਂ ਆਪਸ ਦੇ ਵਿੱਚ ਐਦਾਂ ਮਿਲਾ ਦਾਂਗੇ, ਮੈਚ ਕਰ ਦਾਂਗੇ ਇਸ ਤਰੀਕੇ ਨਾਲ। ਐਦਾਂ ਹੀ ਆਪਾਂ ਸਾਰੇ ਨੂੰ ਮੈਚ ਕਰ ਦਾਂਗੇ। ਹਾਂਜੀ, ਦੇਖੋ ਇਹ ਆਪਣਾ ਹੋ ਗਿਆ। ਹੁਣ ਆਪਾਂ ਨਾ ਜਿੰਨਾ ਵੀ ਆਪਾਂ ਘੇਰਾ ਰੱਖ, ਮਤਲਬ ਘੇਰੇ ਦੀ ਲੰਬਾਈ ਰੱਖਣੀ ਆ, ਉੱਪਰ ਨੂੰ ਆਪਾਂ ਪੱਲਾ ਕਿੰਨਾ ਚੌੜਾ ਰੱਖਣਾ ਆ। ਤੇ ਇਹ ਮੈਂ ਬਣਾ ਰਹੀ ਹਾਂ, ਬੱਚੇ ਦਾ ਸੂਟ ਬਣਾ ਰਹੀ ਹਾਂ। ਇਹ ਮੈਂ ਇਹਦਾ ਮਤਲਬ ਜਿਹੜਾ ਘੇਰੇ ਦੀ ਉੱਪਰ ਨੂੰ ਰੱਖਾਂਗੇ ਆਪਾਂ, ਬਾਰਡਰ ਰੱਖਾਂਗੇ ਆਪਾਂ, ਇਹ 6 ਇੰਚ ਦੇ ਵਿੱਚ ਰੈਡੀ ਰੱਖਾਂਗੇ। 6 ਇੰਚ ਦੇ ਵਿੱਚ ਆਪਾਂ ਕੰਮ ਕਰਾਂਗੇ। ਹਾਂਜੀ, ਦੇਖੋ ਆਪਾਂ ਜਿੰਨਾ ਵੀ ਮਤਲਬ ਉੱਪਰ ਨੂੰ ਲੈਣਾ, ਆਪਾਂ ਕਿ ਬਾਰਡਰ ਲੈਣਾ ਇਹਦਾ ਘੇਰੇ ਦਾ, ਮੈਂ ਓਨੇ ਦੇ ਵਿੱਚ ਐਦਾਂ ਮਾਰਕਿੰਗ ਕਰ ਲਈ ਸਾਰੇ ਦੇ ਵਿੱਚ। ਚਲੋ ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹਦੇ ਵਿੱਚ ਟਾਂਕਾ ਪਾਉਣਾ ਦੱਸਦੀ ਹਾਂ ਵੀ ਆਪਾਂ ਕਿੱਦਾਂ ਟਾਂਕਾ ਪਾਉਣਾ ਆ। ਹਾਂਜੀ, ਦੇਖੋ ਸਭ ਤੋਂ ਪਹਿਲਾਂ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਕੱਚਾ ਟਾਂਕਾ। ਜਿਹੜੀ ਆਪਾਂ ਸਭ ਤੋਂ ਪਹਿਲਾਂ ਜਿਹੜੀ ਨੀਚੇ ਆ ਪੱਲੇ ਤੇ ਲਾਈਨ ਆ, ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ। ਇਹਨੂੰ ਜਿਹੜਾ ਆਪਾਂ ਬਣਾਵਾਂਗੇ, ਇਹ ਮਤਲਬ ਵਰਕ ਨੂੰ ਆਪਾਂ ਡਬਲ ਥ੍ਰੈਡ ਨਾਲ ਬਣਾਵਾਂਗੇ, ਸਿੰਗਲ ਥ੍ਰੈਡ ਨਾਲ ਨਹੀਂ ਕਰਦੇ। ਵਰਕ ਡਬਲ ਥ੍ਰੈਡ ਨਾਲ ਜ਼ਿਆਦਾ ਗ੍ਰੇਸ ਬਣੂਗੀ। ਦੇਖੋ ਐਦਾਂ ਹਲਕਾ ਹਲਕਾ ਹੀ ਕੱਪੜਾ ਚੱਕਣਾ ਤੇ ਛੋਟੇ ਛੋਟੇ ਆਪਾਂ ਟਾਂਕੇ ਚੱਕਣੇ ਨੇ ਇਸ ਤਰੀਕੇ ਨਾਲ। ਬਿਲਕੁਲ ਸਿੰਪਲ ਹੈ, ਤਾਂ ਆਪਾਂ ਕੱਚਾ ਟਾਂਕਾ ਹੀ ਚੱਕਣਾ ਆ। ਐਦਾਂ ਆਪਾਂ ਪਹਿਲਾਂ ਸਾਰੀ ਜਿਹੜੀ ਨਿਚਲੀ ਸਟ੍ਰੇਟ ਲਾਈਨ ਹੈ ਉਹਨੂੰ ਫਿਲ ਕਰ ਲਾਂਗੇ। ਹਾਂਜੀ, ਦੇਖੋ ਐਵੇਂ ਆਪਾਂ ਸਾਰੀ ਜਿਹੜੀ ਨਿਚਲੀ ਸਟ੍ਰੇਟ ਲਾਈਨ ਆ ਉਹਨੂੰ ਐਦਾਂ ਆਪਾਂ ਕੱਚੇ ਟਾਂਕੇ ਨਾਲ ਫਿਲ ਕਰ ਲਿਆ। ਹੁਣ ਆਪਾਂ ਜਿਹੜੇ ਇਹਦੇ ਵਿੱਚ ਜਿਗ ਜੈਗ ਬਣਾਏ ਨੇ ਸਾਰੇ, ਆਪਾਂ ਇਹਨਾਂ ਸਾਰਿਆਂ ਨੂੰ ਵੀ ਡਬਲ ਥ੍ਰੈਡ ਨਾਲ ਐਦਾਂ ਹੀ ਕੱਚੇ ਟਾਂਕੇ ਨਾਲ ਫਿਲ ਕਰ ਦਾਂਗੇ। ਪਹਿਲਾਂ ਜਿੰਨਾ ਵੀ ਆਪਾਂ ਜਿਗ ਜੈਗ ਇਹਦੇ ਵਿੱਚ ਬਣਾਇਆ, ਇਹਦੇ ਵਿੱਚ ਸਾਰੇ ਦੇ ਵਿੱਚ ਐਦਾਂ ਹੀ ਕੱਚੇ ਟਾਂਕੇ ਨਾਲ ਕੰਮ ਹੋਊਗਾ। ਹਾਂਜੀ, ਐਦਾਂ ਹੀ।
ਐਦਾਂ ਆਪਾਂ ਕੱਚੇ ਟਾਂਕੇ ਨਾਲ ਹੀ ਜਿਗ ਜੈਗ ਨੂੰ ਵੀ ਫਿਲ ਕਰ ਲਾਂਗੇ। ਸਾਰੇ ਦੇ ਵਿੱਚ ਐਦਾਂ ਆਪਾਂ ਕੱਚਾ ਕਰ ਲਿਆ। ਇਹ ਸਾਰੇ ਨੂੰ ਜਿਗ ਜੈਗ ਨੂੰ ਆਪਾਂ ਐਦਾਂ ਕੱਚੇ ਨਾਲ ਬਣਾ ਲਾਂਗੇ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਫਲਾਵਰ ਬਣਾਵਾਂਗੇ। ਫਲਾਵਰ ਕਿਵੇਂ ਬਣੂਗਾ ਦੇਖੋ। ਸਭ ਤੋਂ ਪਹਿਲਾਂ ਬਿਲਕੁਲ ਹਲਕਾ ਜਿਹਾ ਕੱਪੜਾ ਚੱਕਣਾ ਆ। ਹੁਣ ਆਪਾਂ ਕੀ ਕਰਨਾ, ਸੂਈ ਨੂੰ ਆਪਾਂ ਨੀਚੋਂ ਦੀ ਕੱਢਣਾ ਆ ਇਸ ਤਰੀਕੇ ਨਾਲ ਤੇ ਇਹਦੇ ਮੂਰ ਦੀ ਘੁਮਾ ਦੇਣਾ ਆ। ਦੇਖੋ, ਇਹਨੂੰ ਬਿਲਕੁਲ ਹਲਕਾ ਜਿਹਾ ਖਿੱਚਾਂਗੇ ਤੇ ਆਪਾਂ ਇਹਨੂੰ ਇੱਥੋਂ ਨੀਚੇ ਮੋੜ ਦਾਂਗੇ ਐਦਾਂ, ਠੀਕ ਹੈ। ਹੁਣ ਆਪਾਂ ਜੀ ਦੇਖੋ, ਹੁਣ ਆਪਾਂ ਸੂਈ ਨੂੰ ਇਹਦੇ ਇੱਧਰਲੇ ਕਾਰਨਰ ਦੇ ਵਿੱਚ ਕੱਢਾਂਗੇ ਇਸ ਤਰੀਕੇ ਨਾਲ। ਆਪਾਂ ਫੇਰ ਸੂਈ ਨੂੰ ਐਵੇਂ ਬਣਾਵਾਂਗੇ, ਇਹਨੂੰ ਇਹਦੇ ਮੂਰ ਦੀ ਘੁਮਾ ਦਾਂਗੇ ਫੇਰ ਸੂਈ ਨੂੰ, ਫਿਰ ਆਪਾਂ ਨੀਚੋਂ ਦੀ ਫੇਰ ਕੱਢ ਦਾਂਗੇ ਇਹਨੂੰ ਐਦਾਂ। ਇਹਨੂੰ ਆਪਾਂ ਨੀਚੋਂ ਕਿਵੇਂ ਕਰਨਾ, ਨੀਚੋਂ ਆਪਾਂ ਇਹਨੂੰ ਐਦਾਂ ਹੀ ਨਹੀਂ ਘੁਮਾਈ ਜਾਵਾਂਗੇ। ਨੀਚੋਂ ਆਪਾਂ ਇਹਨੂੰ ਜਦੋਂ ਦੂਸਰੇ ਪਾਸੇ ਜਾਣਾ ਤਾਂ ਇਹਦੇ ਵਿੱਚ ਦੀ ਧਾਗਾ ਕੱਢਾਂਗੇ ਤਾਂ ਜੋ ਨੀਚੇ ਵੀ ਫਿਨਿਸ਼ਿੰਗ ਇਸ ਤਰੀਕੇ ਨਾਲ ਆਵੇ, ਹਨਾ। ਦੇਖੋ, ਹੁਣ ਫਿਰ ਆਪਾਂ ਇੱਥੋਂ ਐਦਾਂ ਕੱਢ ਲਾਂਗੇ। ਬਸ ਇਹਨੂੰ ਆਪਾਂ ਕੀ ਕਰਨਾ, ਸਿੰਪਲ ਸੂਈ ਦੇ ਮੂਰ ਦੀ ਘੁਮਾਉਣਾ ਆ ਫਲਾਵਰ ਬਣਾਉਣ ਵਾਸਤੇ ਇਸ ਤਰੀਕੇ ਨਾਲ। ਦੇਖੋ, ਇਹਨੂੰ ਫਿਰ ਇੱਥੋਂ ਐਦਾਂ ਕਰ ਦਾਂਗੇ, ਐਦਾਂ ਆਪਣੀ ਪੱਤੀ ਬਣ ਗਈ। ਦੇਖੋ, ਹੁਣ ਇਹਨੂੰ ਇੱਥੇ ਆਪਾਂ ਐਵੇਂ ਗੱਠ ਦੇ ਦਾਂਗੇ। ਇਹਨਾਂ ਜਿਹੜੇ ਪੱਟ ਦੇ ਧਾਗੇ ਹੁੰਦੇ ਨੇ, ਇਹ ਉਲਝਦੇ ਬਹੁਤ ਜ਼ਿਆਦਾ ਨੇ। ਇਹਨੂੰ ਆਪਾਂ ਪੱਟ ਦੇ ਧਾਗੇ ਨਾਲ ਵੀ ਬਣਾ ਸਕਦੇ ਹਾਂ, ਹਨਾ, ਸੂਤੀ ਧਾਗੇ ਨਾਲ ਵੀ ਬਣਾ ਸਕਦੇ ਹਾਂ। ਸੂਤੀ ਧਾਗੇ ਨਾਲ ਵੀ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਆ। ਦੇਖੋ, ਹੁਣ ਆਪਾਂ ਨੈਕਸਟ ਫਲਾਵਰ ਬਣਾਵਾਂਗੇ ਇਹਦੇ ਉੱਪਰੇ ਇਸ ਤਰੀਕੇ ਨਾਲ।
ਦੇਖੋ ਹੁਣ ਐਦਾਂ ਹੀ ਆਪਾਂ ਉੱਪਰ ਬਣਾ ਲਾਂਗੇ। ਜਿਹੜੀ ਇਹ ਪੱਤੀ ਹੈ ਨਾ, ਇਹਨੂੰ ਥੋੜ੍ਹੀ ਬਹੁਤੀ ਵੱਡੀ ਛੋਟੀ ਕਰਨਾ ਉਹ ਆਪਣੀ ਮਰਜ਼ੀ ਆ, ਹਨਾ, ਵੀ ਆਪਾਂ ਕਿੱਡਾ ਕੁ ਸਾਈਜ਼ ਲੈਣਾ ਹੈ ਇਹਦਾ, ਕਿੱਡੀ ਕੁ ਬਣਾਉਣੀ ਆ, ਉਹ ਆਪਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਹੀ ਬਣਾ ਸਕਦੇ ਹਾਂ ਐਦਾਂ। ਤੇ ਬੈਕ ਸਾਈਡ ਤੋਂ ਆਪਾਂ ਐਵੇਂ ਬੈਕ ਮੁੜ ਆਵਾਂਗੇ ਇਹਦੇ ਵਿੱਚ ਤੀ ਉਹ ਇਸ ਤਰੀਕੇ ਨਾਲ। ਐਦਾਂ ਜਿਹੜੀ ਇਹ ਆਪਣੀ ਪੱਤੀ ਬਣ ਕੇ ਤਿਆਰ ਹੋ ਜੂਗੀ। ਇਹ ਜਿਹੜਾ ਫੈਬਰਿਕ ਆ, ਜਿਹੜੇ ਫੈਬਰਿਕ ਤੇ ਮੈਂ ਕੰਮ ਕਰ ਰਹੀ ਹਾਂ, ਇਹ ਕਰੇਪ ਦਾ ਫੈਬਰਿਕ ਹੈ। ਕਰੇਪ ਦੇ ਉੱਤੇ ਬਣਾ ਰਹੇ ਆਪਾਂ ਇਹ ਡਿਜ਼ਾਈਨ। ਜੀ ਇਹਨਾਂ ਦੇ ਮੂੰਹ ਉੱਪਰ ਨੂੰ ਜਾ ਰਹੇ ਨੇ, ਹਨਾ, ਤਾਂ ਇਹਨਾਂ ਦੇ ਇੱਥੇ ਐਦਾਂ ਉੱਪਰ ਪੱਤੀਆਂ ਬਣਦੀਆਂ ਜਾਣਗੀਆਂ। ਜਿੱਦਾਂ ਹੁਣ ਜਿਹੜੀ ਆਪਣੀ ਇਹ ਲਾਈਨ ਆ ਗਈ, ਇਹਨਾਂ ਦੇ ਮੂੰਹ ਨੀਚੇ ਨੂੰ ਨੇ। ਹੁਣ ਆਪਾਂ ਕੀ ਕਰਨਾ, ਹੁਣ ਇਹਨੂੰ ਫਰੇਮ ਨੂੰ ਇਸ ਤਰ੍ਹਾਂ ਕਰਕੇ ਹੁਣ ਇਹ ਫਲਾਵਰ ਨੀਚੇ ਨੂੰ, ਇਹ ਫਲਾਵਰ ਦਾ ਮੂੰਹ ਨੀਚੇ ਨੂੰ ਆਊਗਾ ਐਦਾਂ। ਇਹਨੂੰ ਨਾ ਬਿਲਕੁਲ ਆਪਾਂ ਹਲਕਾ ਜਿਹਾ ਹੀ ਖਿੱਚਾਂਗੇ, ਜ਼ਿਆਦਾ ਨਹੀਂ ਖਿੱਚਣਾ ਹੈਗਾ। ਜ਼ਿਆਦਾ ਖਿੱਚ ਕੇ ਨਹੀਂ ਫਲਾਵਰ ਦੀ ਸ਼ੇਪ ਨਹੀਂ ਸਹੀ ਆਉਣੀ ਹੈਗੀ। ਤੇ ਬਣਾਵਾਂਗੇ ਆਪਾਂ ਇਹਨੂੰ ਡਬਲ ਥ੍ਰੈਡ ਨਾਲ। ਜੇ ਆਪਾਂ ਥੋੜ੍ਹਾ ਇਹਨੂੰ ਪੱਤੀ ਨੂੰ ਆਪਾਂ ਹੋਰ ਹੈਵੀ ਕਰਨਾ ਤਾਂ ਧਾਗੇ ਨੂੰ ਆਪਾਂ ਹੋਰ ਵੀ ਵੱਧ ਲੈ ਸਕਦੇ ਹਾਂ। ਇਹਨੂੰ ਆਪਾਂ ਸੂਤੀ ਧਾਗੇ ਨਾਲ ਵੀ ਬਣਾ ਸਕਦੇ ਹਾਂ ਪੱਤੀ ਨੂੰ, ਉਹ ਆਪਣੀ ਮਰਜ਼ੀ ਆਪਾਂ ਸੂਤੀ ਧਾਗੇ ਨਾਲ ਬਣਾਉਣਾ ਆ ਜਾਂ ਪੱਟ ਦੀ ਰੀਲ ਨਾਲ ਬਣਾਉਣਾ ਆ। ਦੇਖੋ ਆਪਣੀ ਆਹ ਪੱਤੀ ਵੀ ਇਸ ਤਰੀਕੇ ਨਾਲ ਬਣ ਗਈ। ਹਾਂਜੀ, ਦੇਖੋ ਹੁਣ ਆਹ ਹੇਠਲੀ ਦਾ ਵੀ, ਇਹਦਾ ਵੀ ਮੂੰਹ ਨੀਚੇ ਨੂੰ ਹੀ ਜਾਊਗਾ ਇਸ ਤਰੀਕੇ ਨਾਲ ਪੱਤੀ ਆਪਣੀ। ਐਦਾਂ ਹੀ ਆਪਾਂ ਇਹਨੂੰ ਸਾਰੇ ਪੱਤੀਆਂ ਨੂੰ ਇਸ ਤਰੀਕੇ ਨਾਲ ਹੀ ਫਿਲ ਕਰ ਲਾਂਗੇ, ਜਿਵੇਂ ਆਪਾਂ ਇਹ ਬਣਾ ਰਹੇ ਹਾਂ। ਸਾਰੇ ਦੇ ਵਿੱਚ ਐਦਾਂ ਜਿਗ ਜੈਗ ਨਾਲ ਆਪਾਂ ਕੱਚਾ ਪਾ ਲਾਂਗੇ, ਕੱਚੇ ਨਾਲ ਫਿਲ ਕਰ ਲਾਂਗੇ ਤੇ ਇਹਨੂੰ ਸਾਰੇ ਨੂੰ ਆਪਾਂ ਐਦਾਂ ਪੱਤੀਆਂ ਨਾਲ ਇਹ ਡਿਜ਼ਾਈਨ ਨੂੰ ਬਣਾ ਲਾਂਗੇ।
ਬਹੁਤ ਸੋਹਣਾ ਲੱਗਦਾ ਇਹ ਬਣਿਆ ਵੀ ਹੋਇਆ। ਚਾਹੋ ਤਾਂ ਆਪਾਂ ਇਹਨੂੰ ਪੂਰੀ ਸ਼ਰਟ ਨੂੰ ਆਪਾਂ ਹੈਵੀ ਕਰਕੇ ਵੀ ਬਣਾ ਸਕਦੇ ਹਾਂ। ਇਹ ਮੈਂ ਸਿਰਫ ਪੱਲੇ ਪੱਲੇ ਤੇ ਕੰਮ ਕਰ ਰਹੀ ਹਾਂ। ਜੇ ਆਪਾਂ ਚਾਹੀਏ ਤਾਂ ਇਹਨੂੰ ਆਪਾਂ ਪੂਰੀ ਸ਼ਰਟ ਦੇ ਵਿੱਚ ਵੀ ਜਾਲ ਬਣਾ ਸਕਦੇ ਹਾਂ। ਫੁਲਕਾਰੀ ਦੇ ਪੱਲਿਆਂ ਤੇ ਵੀ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ। ਪੂਰੀ ਫੁਲਕਾਰੀ ਵੀ ਆਪਾਂ ਇਸੇ ਡਿਜ਼ਾਈਨ ਨਾਲ ਪੂਰੀ ਹੈਵੀ ਰੱਖ ਸਕਦੇ ਹਾਂ। ਹਾਂਜੀ, ਦੇਖੋ ਹੁਣ ਐਦਾਂ ਇਹ ਬਣ ਗਿਆ ਆਪਣਾ। ਹੁਣ ਆਪਾਂ ਇਹਨੂੰ ਸਾਰੇ ਨੂੰ ਇਹ ਇਦਾਂ ਹੀ ਫਿਲ ਕਰ ਦਾਂਗੇ। ਹਾਂਜੀ, ਦੇਖੋ ਹੁਣ ਆਪਣਾ ਇਹ ਸਾਰੇ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਪੈ ਗਈਆਂ। ਆਪਾਂ ਇਹਨੂੰ ਹੁਣ ਮਤਲਬ ਹੋਰ ਵੀ ਪੱਲੇ ਨੂੰ ਚੌੜਾ ਕਰ ਸਕਦੇ ਹਾਂ। ਜੇ ਆਪਾਂ ਉੱਪਰ ਨੂੰ ਹੋਰ ਵਧਾਉਣਾ ਪੱਲਾ, ਉੱਦਾਂ ਵੀ ਕਰ ਸਕਦੇ ਹਾਂ। ਇਹ ਮੈਂ ਛੋਟੇ ਬੱਚੇ ਦਾ ਬਣਾਇਆ ਤਾਂ ਮੈਂ ਇਸ ਕਰਕੇ ਇੰਨਾ ਹੀ ਰੱਖਿਆ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਨਾ ਇਹਦੇ ਵਿੱਚ ਵੀ ਚਾਹੇ ਤਾਂ ਵੱਡੀਆਂ ਸਿੰਪਲ ਬੂਟੀ ਵੀ ਪਾ ਸਕਦੇ ਹਾਂ ਸ਼ਰਟ ਦੇ ਵਿੱਚ, ਹਨਾ, ਚਾਹੇ ਆਪਾਂ ਛੋਟੇ ਛੋਟੇ ਮਤਲਬ ਫਲਾਵਰ ਵੀ ਬਣਾ ਸਕਦੇ ਹਾਂ ਇਹਦੇ ਵਿੱਚ। ਜਿੱਦਾਂ ਮੈਂ ਛੋਟੇ ਛੋਟੇ ਫਲਾਵਰ ਜੇ ਬਣਾ ਦੂੰਗੀ। ਦੇਖੋ ਆਪਾਂ ਜਿਵੇਂ ਇਹ ਘੇਰੇ ਦੀ ਚੌੜਾਈ ਹੈ 16, ਆਪਾਂ ਸੈਂਟਰ ਲੈ ਲਾਂਗੇ ਇਹਦਾ 8 ਇੰਚ ਤੇ, ਇੱਥੋਂ ਆਪਾਂ 3 ਇੰਚ ਦੇ ਉੱਤੇ ਲੈ ਲਾਂਗੇ। ਦੇਖੋ ਆਪਣੀ ਮਤਲਬ ਇੱਕ ਬੂਟੀ ਇੱਥੇ ਬਣ ਜੂਗੀ, ਇੱਧਰੋਂ ਆਪਾਂ 4 ਇੰਚ ਤੇ ਲੈ ਲਾਂਗੇ ਤੇ ਇੱਧਰੋਂ ਵੀ ਆਪਾਂ 4 ਇੰਚ ਤੇ ਲੈ ਲਾਂਗੇ। ਇਹ ਇੱਦਾਂ ਇਹ ਘੇਰੇ ਦੇ ਸੈਂਟਰ ਦੇ ਵਿੱਚ ਆਪਣੀਆਂ ਇਹ ਬੂਟੀਆਂ ਆ ਜਾਣਗੀਆਂ। ਚਲੋ ਮੈਂ ਤੁਹਾਨੂੰ ਇੱਕ ਬੂਟੀ ਬਣਾ ਕੇ ਦੱਸਦੀ ਹਾਂ, ਬਾਕੀ ਆਪਾਂ ਇਸੇ ਤਰੀਕੇ ਨਾਲ ਪੂਰੀ ਸ਼ਰਟ ਦੇ ਵਿੱਚ ਆਪਾਂ ਬੂਟੀਆਂ ਬਣਾ ਲਾਂਗੇ। ਦੇਖੋ ਹੁਣ ਮੈਂ ਸਿਰਫ ਇਹਦੇ ਵਿੱਚ ਸਿੰਪਲ ਛੋਟੀ ਬੂਟੀ ਬਣਾਉਂਗੀ, ਉਹ ਕਿੱਦਾਂ ਬਣੂਗੀ ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਜਿੱਥੇ ਆਪਾਂ ਡਾਟ ਲਗਾਈ ਆ ਉਹਦੇ ਉੱਤੇ ਆਪਾਂ ਇੱਦਾਂ ਇਹ ਵੀ ਆਪਾਂ ਜਿਹੜੀ ਬੂਟੀ ਬਣੂਗੀ ਦੂਹਰੇ ਧਾਗੇ ਨਾਲ ਬਣਾਵਾਂਗੇ। ਦੇਖੋ ਸਭ ਤੋਂ ਪਹਿਲਾਂ ਆਪਾਂ ਇੱਦਾਂ ਥੋੜ੍ਹਾ ਜਿਹਾ ਕੱਪੜਾ ਚੱਕ ਲਾਂਗੇ ਇਸ ਤਰੀਕੇ ਨਾਲ, ਫਿਰ ਜਿਹੜਾ ਇਹਦਾ ਸੈਂਟਰ ਆ ਉਹਦੇ ਵਿੱਚ ਦੀ ਧਾਗਾ ਇੱਦਾਂ ਸੂਈ ਕੱਢ ਦਾਂਗੇ। ਹੁਣ ਉਹਦੇ ਬਰਾਬਰ ਬਿਲਕੁਲ ਇਸ ਤਰੀਕੇ ਨਾਲ ਚੱਕ ਲਾਂਗੇ ਤੇ ਇੱਦਾਂ ਇਹਦੇ ਸੈਂਟਰ ਚੋਂ ਇਸ ਤਰੀਕੇ ਨਾਲ ਇਹ ਬਸ ਆਪਾਂ ਇਹ ਸਾਰੀ ਸ਼ਰਟ ਦੇ ਵਿੱਚ ਗੋਲ ਬੂਟੀਆਂ ਹੀ ਬਣਾ ਦਾਂਗੇ। ਇਹਨੂੰ ਹੋਰ ਵੀ ਬਹੁਤ ਤਰੀਕਿਆਂ ਨਾਲ ਆਪਾਂ ਡਿਜ਼ਾਈਨ ਕਰ ਸਕਦੇ ਹਾਂ ਵਿੱਚੋਂ, ਉਹ ਆਪਣੀ ਮਰਜ਼ੀ ਆ। ਤੇ ਮੈਂ ਇਹਦੇ ਵਿੱਚ ਸਿੰਪਲ ਬੂਟੀ ਬਣਾਉਂਗੀ। ਐਦਾਂ ਬਣ ਜੂਗੀ ਇਹ ਬੂਟੀ। ਹਾਂ ਦੇਖੋ ਇਹਨੂੰ ਇੱਥੋਂ ਆਪਾਂ ਐਦਾਂ ਬਣਾ ਲਾਂਗੇ।
ਇਹ ਇਸ ਤਰੀਕੇ ਨਾਲ ਆਪਣੀ ਗੋਲ ਬੂਟੀ ਬਣ ਕੇ ਤਿਆਰ ਹੋ ਗਈ। ਐਦਾਂ ਐਦਾਂ ਹੀ ਆਪਾਂ ਸਾਰੇ ਇਹਦੇ ਵਿੱਚ ਜਿੰਨਾ ਵੀ ਮਤਲਬ ਆਪਾਂ ਸੈਂਟਰ ਰੱਖਣਾ ਹੈ, ਜਿੰਨੀ ਜਿੰਨੀ ਕੁ ਸਪੇਸ ਤੇ ਪਾਉਣੀਆਂ ਨੇ, ਉੱਦਾਂ ਇਹਦੀ ਪਲੇਸਮੈਂਟਾਂ ਕਰਕੇ ਐਦਾਂ ਬੂਟੀਆਂ ਬਣਾ ਲਾਂਗੇ ਸਾਰੀ ਸ਼ਰਟ ਦੇ ਵਿੱਚ। ਹਾਂਜੀ, ਦੇਖੋ ਇਹਦੀ ਆ ਫਾਈਨਲ ਲੁੱਕ ਹੋ ਗਈ। ਇਹ ਬੱਚੇ ਦਾ ਮਤਲਬ ਬੱਚੇ ਦੀ ਸ਼ਰਟ ਹੈ, ਇਹਦੀ ਲੈਂਥ ਇੰਨੀ ਕੁ ਬਣੂਗੀ। ਵਿੱਚ ਇਹਦੇ ਵਿੱਚ ਆਪਾਂ ਛਿੱਦੀਆਂ ਜਿਹੀਆਂ ਬੂਟੀਆਂ ਪਾਤੀਆਂ, ਚਾਹੇ ਤਾਂ ਆਪਾਂ ਇਹਨਾਂ ਨੂੰ ਹੋਰ ਵੀ ਸੰਘਣਾ ਕਰ ਸਕਦੇ ਹਾਂ ਬੂਟੀਆਂ ਨੂੰ। ਇਹ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗ ਰਹੀਆਂ ਨੇ, ਤਾਂ ਜੋ ਅਸੀਂ ਹੋਰ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਈਏ। Thank you.
ਬੰਦ।